ਕਿਸਾਨਾਂ ਵੱਲੋਂ ਕੇਂਦਰ ਸਰਕਾਰ ਦੇ ਕਿਸਾਨ ਵਿਰੋਧੀ ਆਰਡੀਨੈਂਸਾਂ ਦਾ ਵਿਰੋਧ ਕਰਦਿਆਂ ਬੀਜੇਪੀ ਆਗੂਆਂ ਦਾ ਘਿਰਾਓ ਦਾ ਸਿਲਸਿਲਾ ਜਾਰੀ ਹੈ। ਕਿਸਾਨਾਂ ਵੱਲੋਂ ਤਰਨ ਤਾਰਨ ਦੇ ਪਿੰਡ ਨਾਗੋਕੇ ਵਿਖੇ ਪਹੁੰਚੇ ਬੀਜੇਪੀ ਆਗੂ ਸਾਬਕਾ ਮੰਤਰੀ ਵਿਜੇ ਸਾਂਪਲਾ ਨੂੰ ਘੇਰਿਆ ਗਿਆ। ਸਾਂਪਲਾ ਖਿਲਾਫ ਭਾਰੀ ਨਾਅਰੇਬਾਜ਼ੀ ਕੀਤੀ ਗਈ। ਜਦ ਸਾਂਪਲਾ ਨੇ ਕਿਸਾਨਾਂ ਨਾਲ ਗੱਲ ਕਰਨੀ ਚਾਹੀ ਤਾਂ ਕਿਸਾਨਾਂ ਨੇ ਸਾਂਪਲਾ ਨੂੰ ਸੜਕ ਤੇ ਬੈਠ ਕੇ ਉਸ ਦੇ ਸਾਹਮਣੇ ਬੈਠ ਕੇ ਬਿੱਲਾਂ ਬਾਰੇ ਸਮਝਾਉਣ ਬਾਰੇ ਕਿਹਾ। ਸਾਂਪਲਾ ਵੱਲੋਂ ਜਦ ਕਿਸਾਨਾਂ ਨੂੰ ਮੁੜ ਬਿੱਲਾਂ ਦੇ ਕਿਸਾਨਾਂ ਦੇ ਲਾਹੇਵੰਦ ਹੋਣ ਬਾਰੇ ਮੁੜ ਪੁਰਾਣਾ ਪਾਰਟੀ ਦਾ ਸਟੈਂਡ ਦੁਹਰਾਇਆ ਤਾਂ ਕਿਸਾਨ ਭੜਕ ਗਏ। ਕਿਸਾਨਾਂ ਦੇ ਰੋਹ ਨੂੰ ਦੇਖਦਿਆਂ ਇੱਕ ਘਰ ਵਿੱਚ ਸ਼ਰਨ ਲੈਣ ਲਈ ਮਜਬੂਰ ਹੋਣਾ ਪਿਆ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਬੜੀ ਮੁਸ਼ੱਕਤ ਤੋਂ ਬਾਅਦ ਸਾਂਪਲਾ ਨੂੰ ਕਿਸਾਨਾਂ ਦੇ ਘੇਰੇ ਚੋਂ ਕੱਢ ਕੇ ਅੱਗੇ ਲਈ ਰਵਾਨਾ ਕੀਤਾ ਗਿਆ। ਕਿਸਾਨ ਸੰਘਰਸ਼ ਕਮੇਟੀ ਆਗੂ ਇਕਬਾਲ ਸਿੰਘ ਮੱਲਾ ਨੇ ਬਿੱਲਾਂ ਨੂੰ ਮਾਰੂ ਦੱਸਦਿਆਂ ਕਿਹਾ ਕਿ ਅੱਜ ਉਹਨਾਂ ਨੇ ਸਾਂਪਲਾ ਦਾ ਘਿਰਾਓ ਕੀਤਾ ਹੈ। ਇਸੇ ਤਰ੍ਹਾਂ ਅਗਾਂਹ ਵੀ ਬੀਜੇਪੀ ਦੇ ਆਗੂਆਂ ਦਾ ਘਿਰਾਓ ਅਤੇ ਉਹਨਾਂ ਦੇ ਰੋਸ ਪ੍ਰਦਰਸ਼ਨ ਜਾਰੀ ਰਹਿਣਗੇ। ਖਡੂਰ ਸਾਹਿਬ ਤੋਂ ਮਨਪ੍ਰੀਤ ਮਣੀ ਦੀ ਰਿਪੋਰਟ, PUNJAB HAR PAL NEWS।
ਉੱਥੇ ਮਕਈ ਨਹੀਂ 1860 ਰੁਪਏ ਵਿਕੀ, ਨਰਮਾ ਸਾਡਾ 56 ਰੁਪਏ ਨਹੀਂ ਵਿਕਿਆ। ਤੁਸੀਂ ਸਾਡੀ ਇਹ ਆਵਾਜ਼ ਬਣ ਕੇ ਜਿਹੜੀ ਸਾਡੀ ਐਮਐਸਪੀ ਆ ਲਾਗੂ ਕਰੋ। ਸਾਡੀ ਤੁਹਾਨੂੰ ਬੇਨਤੀ ਹੈ ਵੀ ਸਾਡੀ ਸੈਂਟਰ ਤੇ ਆਵਾਜ਼ ਬਣੋ।
ਮੈਂ ਕਹਿੰਦਾ ਕਿ ਐਮਐਸਪੀ ਖਤਮ ਹੋਈ ਨਹੀਂ, ਸਿਰਫ ਤੁਹਾਨੂੰ ਜਿਹੜੀ ਸਾਨੂੰ ਮੈਂ ਕਹਿੰਦਾ ਕਿ ਸਾਨੂੰ ਬੁਲਾ ਲਓ।
ਨਹੀਂ ਨਹੀਂ, ਐਮਐਸਪੀ 1860 ਰੁਪਏ ਮਿਲੀ, ਨਰਮੇ ਦੀ 58 ਰੁਪਏ ਨਹੀਂ ਮਿਲੀ।
ਭਾਜੀ ਵੀਰ ਜੀ, ਆਪ ਇਹ ਤੁਸੀਂ ਗੱਲ ਕਹੀ ਆ ਕਿ ਸਰਕਾਰੀ ਬੰਦ ਹੋ ਕੇ ਪ੍ਰਾਈਵੇਟ ਜੇਕਰ ਮਹਿੰਗੇ ਰੇਟ ਤੇ ਵਿਕਣ ਤੇ ਤੁਹਾਨੂੰ ਇਹਦੇ ਵਿੱਚ ਕੀ ਆਪ ਹੀ ਕਿਹਾ ਨਾ ਤੁਸੀਂ ਬੋਲੇ ਆ ਨਾ, ਤੇ ਇਹਦੇ ਵਿੱਚ ਹੀ ਤੇ ਸਾਰਾ ਇਸੇ ਕਰਕੇ ਅਸੀਂ ਲੜਦੇ ਕਿਸਾਨ। ਇਹ ਤਾਂ ਸਾਡਾ ਮੰਡੀਕਰਨ ਹੀ ਖਤਮ ਹੋ ਗਿਆ। ਨਹੀਂ, ਨਾ ਨਾ, ਸਾਡਾ ਮੰਡੀਕਰਨ ਹੀ ਬੰਦ ਹੋ ਗਿਆ ਤੇ ਫਿਰ ਤੁਸੀਂ ਪ੍ਰਾਈਵੇਟ ਤੇ ਜਦੋਂ ਮਰਜ਼ੀ ਆਊਗਾ ਉਹ 5 ਰੁਪਏ ਰੇਟ ਲਾਊਗਾ, ਜਿਹੜਾ ਕਹੂਗਾ ਉਹ 7 ਰੁਪਏ ਰੇਟ ਲਾ ਦੂਗਾ, ਅਸੀਂ ਉੱਥੇ ਜਾ ਕੇ ਵੇਚਾਂਗੇ। ਸਾਨੂੰ
ਮੈਂ ਇੱਥੇ ਨਾ ਨਾ ਨਾ, ਮੈਂ ਕਿਸੇ ਲੀਡਰ ਨੂੰ ਨਹੀਂ ਮਿਲਣ ਆਇਆ, ਨਾ ਕੋਈ ਲੀਡਰ ਹੈ ਨਾ
ਕਿ ਕਿਸੇ ਨਾ ਕਿਸੇ ਨਾਲ ਧੱਕਾ ਜਾਂ ਮਾਰ ਮੁੱਟੀ ਕੱਲ੍ਹ ਨੂੰ ਜਿੱਦਾਂ ਉੱਥੇ ਬਣਾਤਾ, ਗੱਡੀਆਂ ਤੋੜਤੀਆਂ, ਆਹ ਕੀ ਬਿਲਕੁਲ ਨਹੀਂ। ਤੁਹਾਡੇ ਨਾਲ ਕੋਈ ਲਫ਼ਜ਼ ਵੱਧ ਘੱਟ ਨਹੀਂ ਇੱਥੇ ਬੋਲੇਗਾ, ਤੁਹਾਡੇ ਨਾਲ ਪ੍ਰੇਮ ਨਾਲ ਗੱਲ ਕੀਤੀ ਗਈ ਆ। ਜੇਕਰ ਤੁਸੀਂ ਚਾਹੁੰਦੇ ਹੋ ਤੇ ਤੁਸੀਂ ਸਰਕਾਰ ਤੱਕ ਸਾਡੀ ਗੱਲ ਖੜ ਸਕਦੇ ਹੋ। ਜੇਕਰ ਅਸੀਂ ਇਹ ਗੱਲ ਨੂੰ ਮੰਨਦੇ ਹਾਂ ਕਿ
ਜਿੱਥੇ ਕਹੋਗੇ ਮੈਂ ਉੱਥੇ ਵੀ ਆਣ ਕੇ ਬੈਠ ਕੇ ਗੱਲ ਕਰਨ ਨੂੰ ਤਿਆਰ ਆ, ਮੈਂ ਤਿਆਰ ਆ।
ਕਰਨਾ ਬੇੜਾ ਹੀ ਗਰਕ ਗਰਕ ਮੋਦੀ ਹਾਏ ਹਾਏ ਹਾਏ। ਦੀ ਭਾਜਪਾ ਸਰਕਾਰ ਦਾ ਬੇੜਾ ਹੀ ਗਰਕਾ, ਬੇੜਾ ਗਰਕ, ਬੇੜਾ ਗਰਕ। ਕੇਂਦਰ ਦੀ ਭਾਜਪਾ ਸਰਕਾਰ ਦਾ ਬੇੜਾ ਹੀ ਗਰਕਾ।
ਮੇਰੇ ਕੋਲ ਅਗਰ ਕੋਈ ਦਲਿਤ ਮੈਂ ਦਲਿਤ ਹੋਣ ਦੇ ਨਾਤੇ ਮੈਨੂੰ ਕਿਸੇ ਨੇ ਗੁਹਾਰ ਲਗਾਈ ਆ ਕਿ ਮੇਰੀ ਇੱਥੇ ਕੋਈ ਸੁਣ। ਮੈਂ ਇਹ ਨਹੀਂ ਕਿਤੇ ਕਿਸੇ ਨੂੰ
ਥੋੜੇ ਜਿਹਾ ਜ਼ੂਮ ਕਰ, ਪਿੱਛੇ ਕਰੋ ਭਾਜੀ ਥੋੜਾ ਜਿਹਾ ਪਲੀਜ਼, ਸਾਰੇ
ਮੇਰਾ ਕਿਸੇ ਨੂੰ ਕੀ ਹੋਇਆ, ਸਾਰੇ ਨਾਲ ਹੀ ਆ। ਗੁਹਾਰ ਲਗਾਈ, ਮੇਰੀ ਡਿਊਟੀ ਬਣਦੀ ਹੈ ਔਰ ਮੈਂ ਸਿਰਫ ਕੋਈ ਗੱਲ ਕਰਨੀ ਹੈ, ਮੇਰੇ ਕੋਲ ਕੋਈ ਗੱਲ ਉਤਰ ਕੇ ਵੀ ਗੱਲ ਕਰ ਸਕਦਾ, ਪਰ ਮੈਨੂੰ ਇੱਕ ਪਰਿਵਾਰ ਜਿਹੜਾ ਕਿਸੇ ਨੇ ਮੈਨੂੰ ਗੁਹਾਰ ਲਗਾਈ ਹੈ, ਮੈਨੂੰ ਉਹਦੇ ਤੱਕ ਜਾਣਾ ਚਾਹੀਦਾ। ਠੀਕ ਹੈ, ਮੈਂ ਉੱਥੇ ਤੱਕ ਜਾਇਆ, ਉਹਨਾਂ ਮੁੜ ਕੇ ਆਣ ਕੇ ਤੁਸੀਂ ਮੈਨੂੰ ਜਿੱਥੇ ਜਿਹੜੀ ਗੱਲ ਕਰਾਉਣੀ ਹੈ ਮੇਰੇ ਨਾਲ ਬੈਠ ਕੇ ਜਿਹੜੀ ਮੈਨੂੰ ਸਮਝਾਉਣੀ ਹੈ ਚਾਹੁੰਦੇ ਮੈਨੂੰ ਸਮਝਾ ਦਿਓ।
ਚਲੋ ਬੈਠ ਕੇ ਗੱਲ ਕਰ ਲੈਂਦੇ ਜੀ।
ਠੀਕ ਹੈ, ਤਿਆਰ ਹੈ, ਤਿਆਰ ਹੈ।
ਬੈਠ ਕੇ ਗੱਲ ਕਰ ਬੈਠ ਕੇ ਗੱਲ ਕਰ ਲੈਂਦੇ ਜੀ। ਠੀਕ ਆ।
ਬਿਲਕੁਲ ਸਾਂਪਲਾ ਜੀ, ਕੀ ਗੱਲ ਹੋਈ
ਕੀ ਗੱਲ ਹੋਈ ਕਿਸਾਨਾਂ ਨਾਲ?
ਇੱਕ ਮਿੰਟ, ਪਹਿਲਾਂ ਮੈਨੂੰ ਕਿੰਨੀ ਦੂਰ ਆ ਘਰ?
ਇਹ ਅਸਲੀ ਕਿਸਾਨ
ਨੇੜੇ ਸਰ।
ਚਲੋ
ਕਿਸਾਨ ਨੇ
ਕਿੰਨੀ ਦੂਰ ਕਰ?
ਹਾਂਜੀ, ਚਲੋ ਆ ਜਾਓ।
ਆਇਓ ਬੜਾ ਇੱਧਰ।
ਸੋ ਤੁਸੀਂ ਦੇਖ ਰਹੇ ਹੋ ਕਿ ਸਾਂਪਲਾ ਜੀ ਆਪ ਕਿਸਾਨਾਂ ਨਾਲ ਗੱਲ ਕਰਨ ਦੇ ਲਈ
ਕਿਸਾਨਾਂ ਨਾਲ ਮੇਰੀ ਗੱਲ ਹੋ ਗਈ ਹੈ। ਉਹਨਾਂ ਨੇ ਕਿਹਾ ਕਿ ਤੁਸੀਂ ਦੁਖੀ ਪੀੜਤ ਨੂੰ ਮਿਲ ਲਓ ਔਰ ਉਸ ਤੋਂ ਬਾਅਦ ਸਾਡੀ ਵੀ ਗੱਲ ਸੁਣ ਕੇ ਜਾਇਓ। ਮੈਂ ਕਿਹਾ ਠੀਕ ਹੈ, ਚਲੋ ਆਓ ਜੀ।
ਸੋ ਤੁਸੀਂ ਦੇਖ ਸਕਦੇ ਹੋ ਕਿਸਾਨ।
ਆਓ ਜੀ। ਬਿਲਕੁਲ ਤੁਸੀਂ।